ਨਾ ਮਾੜੀ ਮੋਟੀ ਸ਼ਰਮ ਨਹੀਂ ਆਈ? ਨਹੀਂ ਮੈਨੂੰ ਤਾਂ ਤੇਰੀਆਂ ਗੱਲਾਂ ਸੁਣ ਕੇ ਸ਼ਰਮ ਆਉਣ ਲੱਗੀ। ਮੇਰੇ ਤਾਂ ਜੀ ਕਰਦਾ ਆਪ ਹੀ ਡੁੱਬ ਕੇ ਮਰ ਜਾ। ਨਹੀਂ ਤੂੰ ਨਖੱਟੀ ਘਰੇ ਕੀ ਕਰਨਾ ਇਹਨੇ ਮਰ ਜਾਂਦੀ ਨਹੀਂ ਆਈ ਜੀ।
ਉਹ ਮੰਮੀ, ਨਾ ਇਹ ਨਾ ਕਰੋ, ਕੋਈ ਗੱਲ ਨਹੀਂ, ਗਲਤੀ ਤਾਂ ਜਵਾਕ ਤੋਂ ਹੋਈ ਜਾਂਦੀ ਆ, ਨਾਲੇ ਫੇਰ ਵੀ ਉਮਰ ਹੀ ਇਹੋ ਜਿਹੀ ਆ ਇਹ।
ਮਨਪ੍ਰੀਤ, ਹਾਏ ਬੇ ਰੱਬਾ, ਮਨਪ੍ਰੀਤ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਹੈ? ਮੇਰੀ ਗੱਲ ਸੁਣੀ, ਤੇ ਉਮਰ ਕਹਿਤਾ ਇਹੋ ਜੀ ਹੁੰਦੀ ਹੈ, ਹੋ ਜਾਂਦੀ ਹੈ ਗਲਤੀ, ਪਰ ਇਹ ਤਾਂ ਨਹੀਂ ਵੀ ਆਪਦੇ ਭੈਣ ਭਾਈਆਂ ਦਾ ਘਰ ਪੱਟ ਦੋ। ਨਹੀਂ ਤੇਰਾ ਘਰ ਪੱਟਣ ਲੱਗੀ, ਨਹੀਂ ਡੁੱਬ ਜਾਣੀ, ਤੇਰਾ ਘਰ ਪੱਟਣ ਲੱਗੀ ਤੀ ਇਹ।
ਮੰਮੀ, ਪਰ ਮੰਮੀ ਮੈਨੂੰ ਕੋਈ ਗੁੱਸਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਪਲੀਜ਼ ਐ ਨਾ ਕਰੋ, ਨਾਲੇ ਆਂਢ ਗੁਆਂਢ ਨੂੰ ਜਲੂਸ ਨਾ ਦਿਖਾਓ।
ਜੇ ਮੈਨੂੰ ਪ- ਪਤਾ ਹੁੰਦਾ ਨਾ ਵੀ ਇਹੀ ਜਿਹੀ ਨਿਕਲੂ, ਮੈਨੂੰ ਜੰਮਦੀ ਨੂੰ ਮਾਰ ਦਿੰਦੀ ਇਹਨੂੰ ਮੈਂ।
ਮੰਮੀ, ਮੰਮੀ ਇਹ ਟਾਈਮ ਹੀ ਹੁੰਦਾ ਕੋਈ।
ਇਹਨੂੰ ਜੰਮਦੀ ਨੂੰ ਕਿਹੜਾ ਨਾ ਮਾਰ ਦਿੰਦੀ ਇਹਨੂੰ। ਸਾਰਾ ਘਰ ਖਪਾਤਾ, ਪੈਸੇ ਚੱਕੇ ਚੋਰੀ ਉਹ ਲੈ ਗਈ। ਆ ਰਹਿੰਦੀ ਖੁੰਦੀ ਇੱਕ ਆਖਰੀ ਨਿਸ਼ਾਨੀ ਤੀ ਤੇਰੇ ਪਿਓ ਦੀ ਮੇਰੇ ਕੋਲੇ, ਉਹ ਵੀ ਉਹ ਵੀ ਉਹਨੇ ਉਹਦੇ ਢਿੱਡ 'ਚ ਪਾਤੀ ਇਹਨੇ।
ਮੰਮੀ, ਨਹੀਂ ਪਤਾ ਲੱਗਦਾ ਜਵਾਕ ਨੂੰ ਵੀ ਉਹ ਕੀ ਕਰ ਰਿਹਾ ਕੀ ਨਹੀਂ, ਕਈ ਵਾਰੀ ਆਪਣੀ ਅਕਲ ਤੇ ਪਰਦਾ ਹੀ ਇਹੋ ਜਿਹਾ ਪੈ ਜਾਂਦਾ ਹੁੰਦਾ। ਕੋਈ ਨਾ, ਤੁਸੀਂ ਇੱਕ ਵਾਰੀ ਮਾਫ ਤਾਂ ਕਰ ਦਿਓ ਇਹਨੂੰ।
ਮੰਮੀ।